ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਸਾਰੇ ਕਾਟਨ ਦੇ ਸੂਟ Biba ਕਾਟਨ ਦੇ ਵਿੱਚ ਹੋਣਗੇ ਤੇ ਇਹ Biba ਕਾਟਨ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ। ਜਿਹੜੀ Biba ਕਾਟਨ ਹੁੰਦੀ ਆ ਜੀ, ਬਹੁਤ ਸੋਹਣੀ ਕਾਟਨ ਹੁੰਦੀ ਆ। ਇਹ ਤੁਸੀਂ ਸੂਤੀ ਕਾਟਨ ਨਾਲੋਂ ਥੋੜ੍ਹੀ ਜ਼ਿਆਦਾ ਸਿੰਥੈਟਿਕ ਹੁੰਦੀ ਆ, ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਸਿੰਥੈਟਿਕਪਨ ਹੁੰਦਾ, ਬਟ ਇਹਦੀ ਗ੍ਰੇਸ ਜਿਹੜੀ ਹੁੰਦੀ ਆ ਇਹ ਐਵੇਂ ਦੀ ਐਵੇਂ ਹੀ ਰਹਿੰਦੀ ਆ। ਜਿਵੇਂ ਕਿ ਸੂਤੀ ਫੈਬਰਿਕ ਜਿਹੜਾ ਪਿਓਰ ਕਾਟਨ ਹੁੰਦਾ, ਉਹਨੂੰ ਆਪਾਂ ਇੱਕ ਦੋ ਵਾਰ ਵਾਸ਼ ਕਰਦੇ ਹਾਂ ਤਾਂ ਉਹ ਥੋੜ੍ਹਾ ਜਿਹਾ ਆਪਣੀ ਗ੍ਰੇਸ ਜਿਹੜੀ ਉਹ ਛੱਡ ਦਿੰਦਾ, ਬਟ ਆਰਾਮਦਾਇਕ ਤਾਂ ਬਹੁਤ ਹੁੰਦਾ, ਬਟ ਉਹਦੀ ਜਿਹੜੀ ਸ਼ਾਈਨਿੰਗ ਉਹ ਥੋੜ੍ਹੀ ਜਿਹੀ ਡਿੰਮੀ ਪੈ ਜਾਂਦੀ ਆ। ਬਟ ਜਿਹੜਾ Biba ਕਾਟਨ ਹੁੰਦੀ ਆ, ਇਹਦੀ ਜਿਹੜੀ ਗ੍ਰੇਸ ਉਵੇਂ ਦੀ ਉਵੇਂ ਹੀ ਰਹਿੰਦੀ ਹੈ, ਕਿਉਂਕਿ ਇਹਦੇ ਵਿੱਚ ਥੋੜ੍ਹਾ ਸਿੰਥੈਟਿਕਪਨ ਹੁੰਦਾ, ਬਟ ਹੁੰਦੀ ਇਹ ਵੀ ਪਿਓਰ ਕਾਟਨ ਹੀ ਹੈ। ਜਿਹੜੇ ਤੁਸੀਂ ਕਹਿੰਦੇ ਹੋ ਕਿ ਜਿਹੜੀ ਪਿਓਰ ਕਾਟਨ ਹੁੰਦੀ ਆ, ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੈਗੀ ਆ, ਉਹਦਾ ਉੱਪਰ ਕਲਰ ਉੱਤਰ ਜਾਂਦੇ ਨੇ, ਆਪਾਂ ਜਦੋਂ ਉਹਨੂੰ ਵਾਸ਼ ਕਰਕੇ ਪਾਉਂਦੇ ਹਾਂ ਤਾਂ ਉਹਦਾ ਕਲਰ ਫੈਟ ਹੋ ਜਾਂਦਾ। ਬਟ ਜਿਹੜੀ Biba ਕਾਟਨ ਹੁੰਦੀ ਹੈ, ਇਹਦਾ ਕਲਰ ਸੇਮ ਦਾ ਸੇਮ ਹੀ ਬਣਿਆ ਰਹਿੰਦਾ, ਕਿਉਂਕਿ ਸਿੰਥੈਟਿਕਪਨ ਹੋਣ ਕਰਕੇ ਇਹਦੀ ਜਿਹੜੀ ਲੁੱਕ ਹੈਗੀ, ਇਹਦੀ ਸ਼ਾਈਨਿੰਗ ਹੁੰਦੀ ਹੈ, ਇੱਦਾਂ ਹੀ ਬਣੀ ਰਹਿੰਦੀ ਹੈ ਅਤੇ ਸੂਟ ਬਣੇ ਹੋਏ ਬਹੁਤ ਸੋਹਣੇ।